ਸਤਿਗੁਰੂ ਜਗਜੀਤ ਸਿੰਘ ਜੀ ਦੀ ਭਰੋਸਾਈ ਹੋਈ ਤੇ ਹਜੂਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸਜੀ ਹੋਈ ਸਾਧ ਸੰਗਤ ਜੀ, ਆਓ ਇੱਕ ਵਾਰੀ ਉਸ ਸਤਿਗੁਰੂ ਨੂੰ ਯਾਦ ਕਰੀਏ ਜਿਹਦੀਆਂ ਰਹਿਮਤਾਂ ਤੇ ਖੁਸ਼ੀਆਂ ਅਸੀਂ ਮਾਣ ਰਹੇ ਹਾਂ। ਕਵੀ ਜੀ ਦੀ ਰੁਬਾਈ ਹੈ ਕਿ ਤੇਰਾ ਨਾਮ ਲਿਆਂ ਦੁੱਖ ਨੱਸਣ ਤੇ ਸੁੱਖ ਵਸਣ ਚੌਫੇਰੇ, ਹਿਰਦੇ ਠੰਡ ਦਾਹ ਮਿਟ ਜਾਂਦੀ ਦੁਸ਼ਮਣ ਹੁੰਦੇ ਨੇੜੇ, ਦੁਨੀਆ ਆਪਣੀ ਆਪਣੀ ਜਾਪੇ ਤੇ ਮੌਤ ਮਿੱਠੀ ਗਲਵੱਕੜੀ, ਕਿੱਡਾ ਚੰਗਾ ਹੋਵੇ ਜੇ ਵਸੇ ਨਿਸ ਦਿਨ ਅੰਦਰ ਮੇਰੇ। ਕਵੀ ਜੀ ਨਾਸਤਿਕਵਾਦ ਨਾਲ ਪ੍ਰਣਾਏ ਹੋਏ ਸੀ, ਪਰ ਸਤਿਗੁਰੂ ਜਗਜੀਤ ਸਿੰਘ ਦੀ ਸ਼ਖਸੀਅਤ ਦੇਖ ਕੇ ਉਹ ਇੰਨੇ ਕੀਲੇ ਗਏ ਤੇ ਉਹ ਲਿਖਦੇ ਨੇ, ਇੱਕ ਰੁਬਾਈ ਹੈ ਉਹਨਾਂ ਦੀ ਕਿ ਕਹਿੰਦਾ ਸਾਂ ਪੱਥਰ ਕਿੰਜ ਢਲਦਾ, ਇਸ ਨੇ ਢਾਲ ਵਿਖਾਇਆ। ਕਹਿੰਦਾ ਸਾਂ ਪੱਥਰ ਕਿੰਜ ਢਲਦਾ, ਇਸ ਨੇ ਢਾਲ ਵਿਖਾਇਆ, ਪਾਣੀ ਵਾਂਗੂ ਤਰਲ ਹੈ ਕੀਤਾ ਤੇ ਪੁਣ ਪੁਣ ਕੇ ਪਤਲਾਇਆ। ਹੁਣ ਬੇਰੜਕ ਕੈਦ ਹਾਂ ਹੋਏ ਉਹਦੀਆਂ ਨਜ਼ਰਾਂ ਅੰਦਰ, ਵਾਹ ਪ੍ਰੀਤਮ ਤੂੰ ਸਰਬ ਸ਼ਕਤੀਆ ਆਪ ਅਸਾਂ ਅਜ਼ਮਾਇਆ। ਸਾਰੀ ਸਾਧ ਸੰਗਤ ਗੱਜ ਕੇ ਬੋਲੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਸਾਧ ਸੰਗਤ ਜੀ, ਸਤਿਗੁਰੂ ਜਗਜੀਤ ਸਿੰਘ ਜੀ ਬਾਲ ਅਵਸਥਾ ਵਿੱਚ ਜਦੋਂ ਸੀ ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਜਥੇਦਾਰ ਗੁਰਮੁਖ ਸਿੰਘ ਝੱਬਰ ਹੋਣਾਂ ਦੀ ਡਿਊਟੀ ਲਾਈ ਉਹਨਾਂ ਦੀ ਸਾਂਭ ਸੰਭਾਲ ਵਾਸਤੇ। ਸਿਆਲ ਦੇ ਦਿਨ ਸਨ, ਕੋਠੀ 'ਚ ਝੱਬਰ ਜੀ ਦੇ ਨਾਲ ਸਤਿਗੁਰੂ ਜੀ ਬਰਾਜੇ ਹੋਆ, ਤਿੰਨ ਕੁ ਸਾਲ ਦੀ ਅਵਸਥਾ ਹੈ ਤੇ ਆਖਣ ਲੱਗੇ ਮੈਂ ਤਾਰੇ ਦੇਖਣੇ ਆ। ਗੁਰਮੁਖ ਸਿੰਘ ਹੁਣੀ ਉੱਠ ਕੇ ਸਤਿਗੁਰੂ ਜੀ ਨੂੰ ਕੁੱਛੜ ਚੁੱਕ ਕੇ ਬਾਹਰ ਲੈ ਆਏ ਤੇ ਤਾਰੇ ਦਿਖਾਏ। ਦੋ ਚਾਰ ਮਿੰਟ ਵਿੱਚ ਦੇਖੇ ਤੇ ਪੁੱਛਿਆ ਚੱਲੀਏ ਅੰਦਰ? ਕਹਿੰਦੇ ਹਾਂਜੀ। ਅੰਦਰ ਚਲੇ ਗਏ। ਅੱਧੇ ਘੰਟੇ ਬਾਅਦ ਫੇਰ ਆਖਣ ਲੱਗੇ ਮੈਂ ਤਾਰੇ ਵੇਖਣੇ ਆ। ਗੁਰਮੁਖ ਸਿੰਘ ਹੁਣੀ ਫੇਰ ਚੁੱਕਿਆ ਸਤਿਗੁਰੂ ਜੀ ਨੂੰ ਤੇ ਫੇਰ ਬਾਹਰ ਲੈ, ਫੇਰ ਤਾਰੇ ਦਿਖਾਏ, ਫੇਰ ਅੰਦਰ ਚਲੇ ਗਿਆ। ਕੁਛ ਦੇਰ ਬਾਅਦ ਅੱਧੇ ਘੰਟੇ ਬਾਅਦ ਫੇਰ ਆਖਣ ਲੱਗੇ ਮੈਂ ਤਾਰੇ ਵੇਖਣੇ ਆ। ਜਦੋਂ ਗੁਰਮੁਖ ਸਿੰਘ ਉੱਠਣ ਲੱਗੇ ਤਾਂ ਸੱਚੇ ਪਾਤਸ਼ਾਹ ਜੀ ਨੇ ਲੱਤ ਉੱਤੇ ਰੱਖ ਲਈ ਤੇ ਬਾਂਹ ਨਾਲ ਫੜ ਲਿਆ ਤੇ ਆਖਣ ਲੱਗੇ ਨਹੀਂ ਅੰਦਰ ਹੀ ਦੇਖਣੇ ਆ।
ਸਤਿਗੁਰੂ ਪ੍ਰਤਾਪ ਸਿੰਘ ਜੀ ਬਿਰਾਜੇ ਹੋਏ ਸੀ ਨਾਲ ਦੇ ਕਮਰੇ ਵਿੱਚ, ਆਵਾਜ਼ ਸੁਣ ਕੇ ਉੱਠ ਖੜੇ ਤੇ ਆਖਣ ਲੱਗੇ, ਗੁਰਮੁਖਾ ਕੀ ਕਹਿੰਦਾ ਕਾਕਾ? ਅਗੇ ਸੱਚੇ ਪਾਤਸ਼ਾਹ ਕਹਿੰਦਾ ਤਾਰੇ ਦੇਖਣੇ ਤੇ ਦੇਖਣੇ ਵੀ ਅੰਦਰ ਹੀ ਆ। ਸਤਿਗੁਰੂ ਪ੍ਰਤਾਪ ਸਿੰਘ ਜੀ ਵਚਨ ਕੀਤਾ, ਇਹ ਸਾਧ ਸੰਗਤ ਨੂੰ ਦੁਨੀਆ ਦੇ ਸਾਰੇ ਸੁੱਖ ਇੱਥੇ ਹੀ ਦੇਗਾ। ਸਤਿਗੁਰੂ ਪ੍ਰਤਾਪ ਸਿੰਘ ਜੀ, ਸਤਿਗੁਰੂ ਰਾਮ ਸਿੰਘ ਜੀ ਦਾ ਇੱਕ ਹੁਕਮਨਾਮਾ ਹੈ ਕਿ ਮੈਂ ਇੱਥੇ ਬੰਦੀਖਾਨੇ ਵਿੱਚ ਹਾਂ, ਤੁਸੀਂ ਦੂਰੋਂ ਖੇਚਲ ਝੱਲ ਕੇ ਖਰਚ ਕਰਕੇ ਇੱਥੇ ਆਉਂਦੇ ਹੋ ਤੇ ਮੈਂ ਚਾਹ ਕੇ ਵੀ ਤੁਹਾਡੀ ਸੇਵਾ ਨਹੀਂ ਕਰ ਸਕਦਾ। ਮੇਰਾ ਮਨ ਕਰਦਾ ਤੇ ਤੁਹਾਨੂੰ ਸਾਰੇ ਦੁਨੀਆ ਦੇ ਸੁੱਖ ਦੇਵਾਂ ਨਾਮਧਾਰੀਆਂ ਨੂੰ। ਉਹ ਸਤਿਗੁਰੂ ਰਾਮ ਸਿੰਘ ਜੀ ਦਾ ਜਲ ਬਚਨ ਸੀ, ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਜਿਹੜੇ ਵਰਦਾਨ ਸੀ ਉਹ ਸਤਿਗੁਰੂ ਜਗਜੀਤ ਸਿੰਘ ਜੀ ਰਾਹੀਂ ਪੂਰੇ ਹੋਏ ਤੇ ਅੱਜ ਅਸੀਂ ਸਾਰੇ ਉਹ ਆਨੰਦ ਮਾਣ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਮੁਲਕਾਂ ਦੇ ਵਿੱਚ ਜਿੱਥੇ ਇੱਕ ਦੋ ਸਰੀਰ ਹੋਇਆ ਕਰਦੇ ਸੀ, ਉੱਥੇ ਅੱਜ ਭਰਪੂਰ ਭੈਣੀ ਸਾਹਿਬ ਵਾਲਾ ਨਜ਼ਾਰਾ ਬਣ ਜਾਂਦਾ। ਮੈਨੂੰ ਗੱਲ ਯਾਦ ਆਈ ਕਿ ਉੱਨੀ ਸੌ ਸੰਤਾਲੀ ਵਿੱਚ ਜਦੋਂ ਪਾਰਟੀਸ਼ਨ ਹੋਈ, ਬਹੁਤ ਸਾਰੇ ਸਰੀਰ ਸੱਚੇ ਪਾਤਸ਼ਾਹ ਦੇ ਹੁਕਮ ਦੇ ਨਾਲ ਮੰਡੀ ਜਾ ਵਸੇ, ਕੁਝ ਸਰੀਰ ਜੀਵਨ ਨਗਰ ਚਲੇ ਗਏ। ਉਹਨਾਂ ਚੋਂ ਇੱਕ ਪਰਿਵਾਰ ਸਾਰਾ ਈਸ਼ਰ ਸਿੰਘ ਹੋਣਾ ਦਾ ਪੰਡੋਹ ਜਾ ਵਸਿਆ। ਉਹਨਾਂ ਦੇ ਦੋ ਬੇਟੇ ਸੀ, ਦਰਸ਼ਨ ਸਿੰਘ ਤੇ ਸਵਰਨ ਸਿੰਘ ਹੋਣੀ। ਜਿਹੜੇ ਸਵਰਨ ਸਿੰਘ ਸੀ ਉਹ ਕੁਝ ਪੜ੍ਹ ਕੇ ਚਲੇ ਗਏ ਦਿੱਲੀ, ਤੇ ਜੇ ਦਰਸ਼ਨ ਸਿੰਘ ਸੀ ਉੱਥੇ ਕੰਮ ਕਰਦੇ ਰਹੇ, ਪਰ ਕੰਮਕਾਰ ਕੁਝ ਚੱਲਿਆ ਨਹੀਂ। ਸਵਰਨ ਸਿੰਘ ਹੁਣੀ ਜਦੋਂ ਦਿੱਲੀਓਂ ਆਏ ਇੱਥੇ ਮਿਲਣ ਗਿਲਣ ਵਾਸਤੇ, ਉਹਨੇ ਦੇਖਿਆ ਕਿ ਦਰਸ਼ਨ ਸਿੰਘ ਦਾ ਕਾਰੋਬਾਰ ਵਧੀਆ ਨਹੀਂ ਹੈ, ਭਾਵੇਂ ਉਹਨੇ ਰੂਪ ਇੰਜਣੀ ਵੀ ਲਾਈ ਹੈ ਤੇ ਆਲਾ ਵੀ ਲਾਇਆ ਹੈ। ਤੇ ਆਖਣ ਲੱਗਾ ਦਰਸ਼ ਆਖਣ ਲੱਗਾ ਦਰਸ਼ਨ ਸਿੰਘ ਤੂੰ ਮੇਰੇ ਕੋਲ ਦਿੱਲੀ ਚੱਲ, ਇੱਥੇ ਕਾਰੋਬਾਰ ਹੈ ਨਹੀਂ, ਬੱਚਿਆਂ ਦੀ ਪਰਵਰਿਸ਼ ਨਹੀਂ ਹੋਣੀ। ਤੇ ਦਰਸ਼ਨ ਸਿੰਘ ਕਹਿਣ ਲੱਗੇ ਵੀ ਪਹਿਲਾਂ ਸੱਚੇ ਪਾਤਸ਼ਾਹ ਜੀ ਕੋਲ ਆਗਿਆ ਲੈ ਆਈਏ। ਸਤਿਗੁਰੂ ਜਗਜੀਤ ਸਿੰਘ ਜੀ ਉਹਨਾਂ ਦਿਨਾਂ ਵਿੱਚ ਮੰਡੀ ਸੀ, ਦੋ ਹੀ ਭਰਾ ਮੰਡੀ ਗਏ ਤੇ ਸੱਚੇ ਪਾਤਸ਼ਾਹ ਜੀ ਕੋ ਅਰਜ਼ ਕੀਤੀ, ਗਰੀਬ ਨਵਾਜ਼ ਜੀ ਕਾਰੋਬਾਰ ਹੈ ਨਹੀਂ ਇੱਥੇ, ਕਿਰਪਾ ਕਰੋ ਵੀ ਭਰਾ ਜੀ ਆਏ ਲੈਣ ਵਾਸਤੇ ਦਿੱਲੀ ਚਲ ਜਾਵਾਂ। ਸੱਚੇ ਪਾਤਸ਼ਾਹ ਆਖਣ ਲੱਗੇ, ਦਰਸ਼ਨ ਸਿਆਂ ਸਵਰਨ ਸਿੰਘ ਨੂੰ ਆਗਿਆ ਹੈ ਦਿੱਲੀ ਚਲੇ ਜਾਵੇ, ਪਰ ਤੈਂ ਇੱਥੇ ਪੰਡੋਹ ਹੀ ਰਹਿਣਾ, ਥੋੜ੍ਹੀ ਜਿਹੀ ਹਿੰਮਤ ਤੂੰ ਕਰ, ਥੋੜ੍ਹੀ ਜਿਹੀ ਮੈਂ ਹਿੰਮਤ ਕਰੂੰਗਾ। ਇੱਕ ਸਮਾਂ ਆਇਆ ਕਿ ਸਤਿਗੁਰੂ ਜੀ ਕੁੱਲੂ ਨੂੰ ਜਾ ਰਹੇ ਸੀ, ਗੱਡੀਆਂ ਦਰਾਂ ਦੇ ਮੂਹਰਿਓਂ ਨਿਕਲੀਆਂ। ਦਰਸ਼ਨ ਸਿੰਘ ਨੱਠ ਕੇ ਬਾਹਰ ਗਿਆ, ਵੇਖਿਆ ਕਿ ਸਤਿਗੁਰੂ ਜੀ ਗੱਡੀਆਂ ਤਾਂ ਬਹੁਤ ਦੂਰ ਤੱਕ ਚਲੇ ਗਈਆਂ। ਬੜਾ ਪਰੇਸ਼ਾਨ ਹੋਇਆ ਕਿ ਸੱਚੇ ਪਾਤਸ਼ਾਹ ਰੁਕੇ ਵੀ ਨਹੀਂ। ਘਰ ਆ ਕੇ ਆਪਣੀ ਸਿੰਘਣੀ ਕੋ, ਉਹਦਾ ਨਾਮ ਵੀ ਦਰਸ਼ਨ ਕੌਰ ਸੀ, ਉਹਦੇ ਨਾਲ ਹੀ ਗੱਲ ਕਰਨ ਲੱਗ ਪਿਆ ਵੀ ਸੱਚੇ ਪਾਤਸ਼ਾਹ ਰੁਕੇ ਵੀ ਨਹੀਂ ਹੈ, ਵੀ ਅਮੀਰਾਂ ਦੇ ਆ ਗਰੀਬਾਂ ਦੇ ਨਹੀਂ ਹੈਗੇ। ਉਹ ਆਖਣ ਲੱਗੀ ਨਹੀਂ ਨਹੀਂ ਸੱਚੇ ਪਾਤਸ਼ਾਹ ਸਾਰਿਆਂ ਦੇ ਹੁੰਦੇ ਆ। ਦੋ ਕੁ ਦਿਨ ਹੋਏ, ਉਹ ਬਾਹਰ ਨਿਕਲਿਆ, ਦੇਖਿਆ ਤੇ ਕੁੱਲੂ ਵੱਲ ਦੀ ਸੜਕ ਤੋਂ ਕੋਈ ਦੋ ਤਿੰਨ ਸਰੀਰ ਤੁਰੇ ਆ ਰਹੇ ਸੀ।
ਉਧਰ ਨੂੰ ਤੁਰ ਪਿਆ। ਜਦੋਂ ਗਿਆ, ਸਤਿਗੁਰੂ ਜਗਜੀਤ ਸਿੰਘ ਜੀ ਨਾਲ ਬਲਕਾਰ ਸਿੰਘ ਹੁਣੀ ਤੇ ਸਰਦਾਰ ਗੁਰਭਜਨ ਪੈਦਲ ਤੁਰੇ ਆ ਰਹੇ ਆ। ਨੱਠ ਕੇ ਜਾ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਣ ਲੱਗਾ, ਸੱਚੇ ਪਾਤਸ਼ਾਹ ਜੀ, ਉਹ ਫੱਟਿਆਂ ਵਾਲਾ ਮੇਰਾ ਘਰ ਆ। ਸੱਚੇ ਪਾਤਸ਼ਾਹ ਆਖਣ ਲੱਗੇ, ਦਰਸ਼ਨ ਸਿੰਘ, ਤੇਰੇ ਵੱਲ ਹੀ ਚੱਲੇ ਆ। ਜਦੋਂ ਘਰ ਗਏ, ਘਰ ਜਾ ਕੇ ਪਾਤਸ਼ਾਹ ਜੀ ਨੇ ਆਖੋ ਬਚਨ ਕੀਤਾ ਕਿ ਬੀਬੀ, ਜਲਦੀ ਪ੍ਰਸ਼ਾਦਾ ਬਣਾਓ, ਭੁੱਖ ਬਹੁਤ ਲੱਗੀ ਆ। ਦਰਸ਼ਨ ਸਿੰਘ ਲੈ ਕੇ ਸਬਜ਼ੀ ਲੈ ਕੇ ਆਇਆ ਤੇ ਗਰੀਬ ਨਵਾਜ਼ ਜੀ ਕਹਿਣ ਲੱਗਣੇ ਵੀ ਆਪ ਆਲੂ ਪਿਆਜ਼ ਮੈਨੂੰ ਫੜਾ ਦੇ, ਮੈਂ ਕੱਟਦਾ ਇਹਨਾਂ ਨੂੰ। ਸੱਚੇ ਪਾਤਸ਼ਾਹ ਜੀ ਆਲੂ ਪਿਆਜ਼ ਕੱਟੇ ਤੇ ਬੀਬੀ ਨੇ ਪ੍ਰਸ਼ਾਦਾ ਬਣਾਇਆ ਤੇ ਪੁੱਛਿਆ ਬਲਕਾਰ ਸਿੰਘ ਹੋਣਾਂ ਨੂੰ ਬੀਬੀ ਨੇ ਵੀ ਸੱਚੇ ਪਾਤਸ਼ਾਹ ਜੀ ਕਿੱਥੋਂ ਤੁਰ ਕੇ ਆਏ ਆ? ਆਖਣ ਲੱਗੇ, ਬੀਬੀ, ਇੱਥੋਂ ਸੱਤ ਕਿਲੋਮੀਟਰ ਤੋਂ ਤੁਰ ਕੇ ਆਏ ਆ, ਪਿੱਛੇ ਪਹਾੜ ਡਿੱਗ ਗਿਆ ਸੀਗਾ ਤੇ ਗੱਡੀਆਂ ਰੁਕੀਆਂ ਹੋਈਆਂ, ਉਹ ਹਲੇ ਸਾਫ਼ ਨਹੀਂ ਸੀ ਰਸਤਾ ਹੋਣਾ, ਇਸ ਕਰਕੇ ਸੱਚੇ ਪਾਤਸ਼ਾਹ ਹੁਕਮ ਕੀਤਾ ਵੀ ਚਲੋ ਪੈਦਲ ਹੀ ਚੱਲਦੇ ਆ। ਤੇ ਗੁਰੂ ਸਤਿਗੁਰੂ ਜੀ ਬਚਨ ਕੀਤਾ ਵੀ ਤੁਹਾਡਾ ਜਿਹੜਾ ਤੁਸੀਂ ਬਚਨ ਕੀਤਾ ਸੀ ਉਹ ਪੂਰਾ ਕਰਨ ਵਾਸਤੇ ਆਏ ਆ। ਪ੍ਰਸ਼ਾਦਾ ਛਕ ਕੇ ਸਾਰੇ ਸੱਚੇ ਪਾਤਸ਼ਾਹ ਜੀ ਨੇ ਸਾਰੇ ਕਮਰਿਆਂ ਵਿੱਚ ਚੱਕਰ ਲਾਇਆ, ਦੇਖਿਆ ਇੱਧਰ ਉੱਧਰ। ਉਹ ਇੱਕ ਬਖਸ਼ਿਸ਼ ਸੀ ਜਿਹੜੀ ਬਖਸ਼ਿਸ਼ ਕਰ ਗਏ। ਉਹ ਤੋਂ ਬਾਅਦ ਜਿਉਂ ਕੰਮ ਚੱਲਿਆ ਕਿ ਪਾਕਿਸਤਾਨ ਤੇ ਭਾਰਤ ਦੀ ਲੜਾਈ ਲੱਗ ਗਈ, ਤਿੱਬਤ ਦੇ ਲੋਕ ਇੱਥੇ ਆ ਗਏ, ਬਹੁਤ ਮੰਡੀ ਵਿੱਚ ਆ ਕੇ ਬਸ ਗਏ। ਇੱਥੇ ਇਹਨਾਂ ਨੇ ਚੱਕੀ ਲਾ ਲਈ, ਫਿਰ ਇੱਕ ਕਰਿਆਨੇ ਇਹਦੀ ਗਰੋਸਰੀ ਦੀ ਇੱਕ ਦੁਕਾਨ ਖੋਲ੍ਹ ਲਈ। ਇੰਨੇ ਗਾਹਕ ਆਉਣੇ ਸ਼ੁਰੂ ਹੋ ਗਏ ਕਿ ਦਿਨਾਂ ਵਿੱਚ ਹੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਉਹ ਰਹਿਮਤਾਂ ਬਰਸ ਪਈਆਂ। ਇਵੇਂ ਸਤਿਗੁਰੂ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਆ, ਇੰਨੀ ਬਖਸ਼ਿਸ਼ ਕਰਦੇ ਆ ਕਿ ਅਸੀਂ ਸਾਰੇ ਜਾਣਦੇ ਵੀ ਜਿਹੜੇ ਸੁੱਖ ਮਾਣ ਰਹੇ ਆ ਅਸੀਂ, ਉਹ ਕਿੰਨੇ ਬਖਸ਼ਿਸ਼ ਉਹ ਕਰਦੇ ਆ। ਮੈਂ ਗੱਲ ਕਰ ਰਿਹਾ ਸੀ ਵੀ ਸੱਚੇ ਪਾਤਸ਼ਾਹ ਜੀ ਰਹਿ ਉਹਨਾਂ ਪਏ ਸੀ ਗੁਰਮੁਖ ਸਿੰਘ ਉਹਨਾਂ ਦੇ ਨਾਲ। ਇੱਕ ਗੱਲ ਮੈਨੂੰ ਹੋਰ ਯਾਦ ਆ ਗਈ ਕਿ ਇੱਕ ਵਾਰੀ ਸੰਤ ਖਜ਼ਾਨ ਸਿੰਘ ਉਹਨਾਂ ਨੂੰ ਬਹੁਤ ਬੁਖਾਰ ਚੜ੍ਹਿਆ ਹੋਇਆ ਸੀ, ਤਪਦੇ ਪਏ ਸੀ ਤੇ ਦੋ ਤਿੰਨ ਦਿਨ ਬੁਖਾਰ ਨਹੀਂ ਉਤਰਿਆ। ਵੱਡੇ ਮੰਦਰ ਸਤਿਗੁਰੂ ਪ੍ਰਤਾਪ ਸਿੰਘ ਵਾਲੇ ਮੰਦਰ ਦੇ ਵਿੱਚੋਂ ਲੰਮੇ ਪਏ ਸੀ, ਹੁੰਗਾ ਵੱਜਦਾ ਸੀ ਤੇ ਸੱਚੇ ਪਾਤਸ਼ਾਹ ਜੀ ਨਹਿਰ ਤੋਂ ਨਹਾ ਕੇ ਆਏ ਤੇ ਘੁੱਲਾ ਘੁੱਲਾ ਭਾਜੀ ਗਏ ਉਹਨਾਂ ਕੋਲ, ਸੱਚੇ ਪਾਤਸ਼ਾਹ ਜੀ ਕੋ ਪੁੱਛਣ ਲੱਗੇ, ਕੀ ਹਾਲ ਆ ਖਜ਼ਾਨ ਸਿੰਘ ਉਹਨਾਂ ਦਾ? ਆਖਣ ਲੱਗੇ, ਗਰੀਬ ਨਵਾਜ਼ ਜੀ, ਉਹ ਤਾਂ ਬੇਹੋਸ਼ ਹੋਏ ਪਏ ਆ, ਹੁੰਗਾ ਵੱਜਦਾ। ਸੱਚੇ ਪਾਤਸ਼ਾਹ ਗਿੱਲੇ ਕੱਪੜਿਆਂ ਨਾਲੇ ਚਲੇ ਗਏ ਉੱਥੇ, ਜਾ ਕੇ ਖਜ਼ਾਨ ਸਿੰਘ ਉਹਨਾਂ ਦੇ ਉੱਤੇ ਲੰਮੇ ਪੈ ਗਏ, ਜੱਫੀ ਪਾ ਲਈ ਉਹਨੂੰ। ਜਦੋਂ ਉੱਠੇ ਤੇ ਖਜ਼ਾਨ ਸਿੰਘ ਹੁਣੀ ਆਖਣ ਲੱਗੇ ਕਿ ਖਜ਼ਾਨ ਸਿੰਘ ਹੁਣੀ ਬੁਖਾਰ ਵੀ ਉਤਰ ਗਿਆ, ਮੁੜ ਕੇ ਸਾਰੀ ਉਮਰ ਬੁਖਾਰ ਵੀ ਨਹੀਂ ਚੜ੍ਹਿਆ। ਸਤਿਗੁਰੂ ਪ੍ਰਤਾਪ ਸਿੰਘ ਦਾ ਇੱਕ ਵਚਨ ਆਉਂਦਾ, ਇੱਕ ਸੰਤਾ ਸਿੰਘ ਹੁੰਦੇ ਸੀ ਸੰਤ, ਬਹੁਤ ਭਜਨ ਬੰਦਗੀ ਵਾਲੀ ਬੰਦਗੀ ਵਾਲੇ ਸਾਧੂ ਸੀ। ਸਤਿਗੁਰੂ ਪ੍ਰਤਾਪ ਸਿੰਘ ਜੀ ਨੂੰ ਇੱਕ ਵਾਰੀ ਬੁਖਾਰ ਚੜ੍ਹਿਆ, ਬਹੁਤ ਤੇਜ਼ ਬੁਖਾਰ ਚੜ੍ਹਿਆ। ਸੰਤਾ ਸਿੰਘ ਹੁਣੀ ਬਾਗ ਵਾਲੀ ਕੋਠੀ ਵਿੱਚ ਘਾਹ ਖੋਦਦੇ ਸੀਗੇ। ਜੋ ਉਹਨਾਂ ਨੂੰ ਪਤਾ ਲੱਗਾ ਵੀ ਸੱਚੇ ਪਾਤਸ਼ਾਹ ਨੂੰ ਬੁਖਾਰ ਚੜ੍ਹਿਆ ਆ, ਉਹ ਭੱਜੇ ਭੱਜੇ ਗਏ। ਮਾਤਾ ਜੀ ਨੂੰ ਪੁੱਛਿਆ, ਪਾਤਸ਼ਾਹ ਜੀ ਕਿੱਥੇ ਆ? ਕੇ ਉੱਤੇ ਚੁਬਾਰੇ 'ਚ ਪਏ ਆ, ਬੁਖਾਰ ਬਹੁਤ ਚੜ੍ਹਿਆ ਆ, ਹੁੰਗਦੇ ਆ। ਜੋ ਦੇਖਿਆ ਸਤਿਗੁਰੂ ਜੀ ਬਿਰਾਜੇ ਆ, ਜਾ ਕੇ ਚਰਨ ਸੱਚੇ ਪਾਤਸ਼ਾਹ ਜੀ ਦੇ ਆਪਣੀ ਛਾਤੀ ਨਾਲ ਲਾ ਲਏ।
ਸੱਚੇ ਪਾਤਸ਼ਾਹ ਜਦੋਂ ਉੱਠੇ ਤੇ ਬਾਅਦ 'ਚ ਸੱਚੇ ਪਾ ਸਤਿਗੁਰੂ ਪ੍ਰਤਾਪ ਸਿੰਘ ਦੇ ਮੁਖਾਰਬਿੰਦ ਚੋਂ ਉਚਾਰਿਓ ਬਚਨ ਹੈ ਕਿ ਸੰਤਾ ਸਿੰਘ ਹੁਣੀ ਜਦੋਂ ਮੇਰੇ ਪੈਰ ਆਪਣੇ ਛਾਤੀ ਨਾਲ ਲਾਏ, ਉਹ ਤੋਂ ਬਾਅਦ ਬੁਖਾਰ ਮੇਰਾ ਉਸੇ ਵੇਲੇ ਉਤਰ ਗਿਆ। ਇਹ ਰਹਿਮਤਾਂ ਕਿਹਦੀਆਂ? ਇਹ ਸਤਿਗੁਰੂ ਦੀ ਆ, ਕਿਉਂਕਿ ਅਸੀਂ ਸਤਿਗੁਰੂ ਦੇ ਦਰ ਤੇ ਜੁੜੇ ਹੋਏ ਹਾਂ, ਸਾਨੂੰ ਪਤਾ ਕਿ ਬਖਸ਼ਿਸ਼ਾਂ ਕੀ ਹੁੰਦੀਆਂ। ਤੇ ਸਾਧ ਸੰਗਤ ਜੀ, ਬਹੁਤ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਹੈ ਕਿ ਵਿਦਿਅਕ ਸੰਮੇਲਨ ਇਹ ਜਿਹੜਾ ਇੱਥੇ ਹੋ ਰਿਹਾ ਕੈਨੇਡਾ ਦੇ ਵਿੱਚ, ਇਹ ਪਹਿਲਾ ਵਿਦਿਅਕ ਸੰਮੇਲਨ ਆ ਜਿਹੜਾ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਹੋ ਰਿਹਾ। ਮੈਨੂੰ ਯਾਦ ਹੈ ਕਿ ਅਸੀਂ ਜਦੋਂ ਮੈਂ ਦਸਵੀਂ 'ਚ ਪੜ੍ਹਦਾ ਸੀ, ਜਦੋਂ ਪਹਿਲੀ ਵਾਰੀ ਸ੍ਰੀ ਭੈਣੀ ਸਾਹਿਬ ਸੰਮੇਲਨ ਤੇ ਗਿਆ, ਉਹੋ ਜਿਹਾ ਸਮਾਂ ਮੈਨੂੰ ਯਾਦ ਆ ਰਿਹਾ ਕਿ ਮੈਂ ਸਤਿਗੁਰੂ ਜੀ ਕੋਲ ਬਿਠਾ ਬਿਠਾ ਕੇ ਇਕੱਲੇ ਇਕੱਲੇ ਨੂੰ ਪੁੱਛਦੇ ਹੁੰਦੇ ਸੀ, ਪ੍ਰਣ ਕਰਾਇਆ ਕਰਦੇ ਸੀ ਵੀ ਕਿੰਨੇ ਕਦੋਂ ਕੱਪੜੇ ਪਾਉਣਾ ਹੁੰਦਾ, ਇੰਨੇ ਦਿਨ ਕੱਪੜੇ। ਉਹਨਾਂ ਦਿਨਾਂ ਵਿੱਚ ਤਾਂ ਸਿਰਫ ਇੱਕ ਸਿਨੇਮਾ ਦੀ ਸਿਨੇਮੇ ਦੀ ਅਲਾਮਤ ਸੀ ਜਾਂ ਬਾਹਰ ਖਾਣ ਦੀ ਅਲਾਮਤ ਸੀ, ਪਰ ਅੱਜ ਕੱਲ੍ਹ ਤਾਂ ਬਹੁਤ ਸਾਰੇ ਦੁਸ਼ਮਣਾਂ ਨੇ ਸਾਡੇ 'ਤੇ ਹਮਲਾ ਕੀਤਾ ਹੋਇਆ ਅਤੇ ਅੱਜ ਕੱਲ੍ਹ ਤਾਂ ਸਾਨੂੰ ਬਹੁਤੀ ਜ਼ਰੂਰਤ ਹੈ ਕਿ ਅਸੀਂ ਸਤਿਗੁਰੂ ਦੇ ਚਰਨਾਂ 'ਚ ਜੁੜੇ ਰਹੀਏ ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਲੈ ਕੇ ਆਈਏ ਤਾਂ ਕਿ ਅਸੀਂ ਬਾਹਰਲੇ ਪ੍ਰਕੋਪ ਤੋਂ ਬਚ ਸਕੀਏ। ਇਹਨਾਂ ਲਫ਼ਜ਼ਾਂ ਨਾਲ ਹੀ ਮੈਂ ਆਗਿਆ ਲੈਂਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।